ਜਿਨ੍ਹਾਂ ਨੂੰ ਉਸ ਵਕਤ ਦੇ ਸਮਾਜ ਨੇ ਬਿਲਕੁਲ ਇੱਕ ਜਨਤਾ ਤੋਂ ਅਲੱਗ ਕਰਤਾ। ਮੈਂ ਕੱਲ੍ਹ ਇੱਕ ਵੀਡੀਓ ਵੇਖ ਰਿਹਾ ਸੀ, ਪ੍ਰੈਸ ਦੇ ਉੱਤੇ ਉਹ ਵੀਡੀਓ ਚੱਲ ਰਹੀ ਸੀ ਕਿ ਐਸਸੀ ਸਮਾਜ ਦੀਆਂ ਔਰਤਾਂ ਤੇ। ਮੇਰਾ ਦਿਮਾਗ ਹਿੱਲ ਗਿਆ ਜਦੋਂ ਮੈਂ ਉਹ ਵੀਡੀਓ ਦੇਖੀਆਂ। ਉਹਦੇ 'ਚ ਕੀ ਸੀ ਕਿ ਸ਼ਡਿਊਲ ਕਾਸਟ ਲੋਕ ਜਦੋਂ ਤੁਰਦੇ ਸੀ ਅੱਗੇ, ਉਹਨਾਂ ਦੇ ਅੱਗੇ ਉਹ ਇੱਕ ਕੁੱਜਾ ਜਿਹਨੂੰ ਕਹਿੰਦੇ ਕਿ ਥੁੱਕਣਗੇ ਤਾਂ ਕੁੱਜੇ 'ਚ ਥੁੱਕਣਗੇ, ਜੇ ਤੁਰਨਗੇ ਤਾਂ ਮਗਰ ਝਾੜੂ ਬੰਨ੍ਹ ਦਿੱਤੇ ਜਾਂਦੇ ਸੀ ਕਿ ਇਹਨਾਂ ਦੇ ਨਿਸ਼ਾਨ ਨਾ ਪੈ ਜਾਣ ਇਸ ਧਰਤੀ ਦੇ ਉੱਤੇ। ਐਸਾ ਹਾਲਾਤ ਵੇਖਿਆ ਐਸਸੀ ਸਮਾਜ ਨੇ। ਸਾਡਾ ਭਾਰਤ ਦਾ ਨਿਰਮਾਤਾ, ਸੰਵਿਧਾਨ ਨਿਰਮਾਤਾ, ਆਪਾਂ ਜੇ ਇਕੱਤਰ ਹੋਏ ਤਾਂ ਜਾਣਕਾਰੀ ਲੈ ਕੇ ਚੱਲਣਾ ਚਾਹੀਦਾ ਹੈ।